ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਤੇ ਕੱਲ ਮਿਸਤਰੀਆਂ ਨੇ ਅੰਦਰਲਾ ਕੰਮ ਸਾਰਾ ਕੰਪਲੀਟ ਕਰਤਾ ਸੀਗਾ, ਜਿਹੜਾ ਪਰਲੀ ਕੰਧ ਦਾ ਚੱਲੀ ਜਾਂਦਾ ਸੀਗਾ। ਪਰਲੀ ਕੰਧ ਦਾ ਇੱਧਰਲਾ ਪਲਾਸਟਰ ਕਰਦੇ ਸੀ ਕੱਲ ਆਹ ਪੈੜ ਕਰਕੇ, ਤੇ ਇਹ ਸਾਰਾ ਟੇਢਾ ਜਿਹਾ ਸੀਗਾ ਕਿਉਂਕਿ ਪਹਿਲਾਂ ਇੱਥੇ ਮਮਟੀ ਟੇਢੇ ਲੋਟ ਸੀਗੀ, ਉਹ ਸਾਰਾ ਕੰਪਲੀਟ ਕਰਤਾ ਸੀਗਾ ਇਹਨਾਂ ਨੇ। ਤੇ ਨੀਚੇ ਜਿਹੜਾ ਰੋੜੀ ਰੱਪਾ ਪਿਆ ਸੀਗਾ ਸਾਰਾ, ਰੋੜੀ ਦੀ ਕੰਕਰ ਪਈ ਸੀ, ਉਹ ਸਾਰੀ ਚੱਕ ਕੇ ਬਾਹਰ ਸਿੱਟਤੀ। ਤੇ ਇੱਥੇ ਪਾਈਪਾਂ ਪਾਈਆਂ ਹੋਈਆਂ ਸੀਗੀਆਂ ਤੇ ਮਿਸਤਰੀ ਨੇ ਦੂਜੇ ਨੇ ਥੋੜ੍ਹੀ ਭੰਨ ਤੋੜ ਵੱਧ ਕਰਤੀ ਸੀ, ਤਾਂ ਕਰਕੇ ਇਹਨਾਂ ਨੇ ਆਹ ਇੱਟਾਂ ਕੱਢ ਹੀ ਦਿੱਤੀਆਂ ਸਾਰੀਆਂ। ਤੇ ਕੱਢ ਕੇ ਹੁਣ ਇਹਦੇ 'ਚ ਦੁਬਾਰਾ ਇੱਟਾਂ ਲਾ ਦੇਣ, ਕਿਉਂਕਿ ਇੱਕ ਅੱਧੇ ਦਿਨ ਤੱਕ ਇਹ ਵੀ ਪਲਾਸਟਰ ਕਰਨਾ ਹੈਗਾ ਆਪਾਂ ਨੇ। ਤੇ ਕੱਲ੍ਹ ਜਿਹੜਾ ਇੱਧਰਲੇ ਪਾਸੋਂ ਜੰਗਲਾ ਉੱਪਰ ਲੱਗਿਆ ਹੋਇਆ ਹੈਗਾ, ਇਹ ਅੰਦਰੋਂ ਸਾਰਾ ਪਲਾਸਟਰ ਕਰਤਾ ਸੀਗਾ ਤੇ ਉੱਪਰ ਮਿੱਟੀ ਵਗੈਰਾ ਚੜ੍ਹਾ ਕੇ ਕੇਰਾਂ ਲੈਵਲ 'ਚ ਕਰਤੀ ਸੀ ਸੁੱਕੀ ਮਿੱਟੀ। ਗਿੱਲੀ ਮਿੱਟੀ ਹੈ ਜਿਹੜਾ ਚਾਹਾ ਬਣਾਇਆ ਹੋਇਆ ਹੈਗਾ ਉਹ ਉੱਪਰ ਚੜਾਉਣਾ ਤੇ ਉੱਪਰ ਜਾ ਕੇ ਦੇਖਦੇ ਹੈਗੇ ਮਿਸਤਰੀਆਂ ਦਾ ਕੰਮਕਾਰ। ਤੇ ਕੱਲ੍ਹ ਇਹਦੇ 'ਤੇ ਸੁੱਕੀ ਮਿੱਟੀ ਲੈਵਲ 'ਚ ਕਰਕੇ ਸਾਰੀ ਉੱਤੇ ਗਜ ਵਗੈਰਾ ਇੱਧਰਲੇ ਪਾਸੇ ਮਾਰਤਾ ਸੀ, ਇੱਧਰਲੇ ਪਾਸੇ ਮਿਸਤਰੀ ਨੇ ਆ ਕੇ ਸਾਫ਼ ਸਫਾਈ ਹਾਲੇ ਕਰਨਾ ਹੈਗਾ। ਆਹ ਵਾਲਾ ਪਲਾਸਟਰ ਕੱਲ੍ਹ ਰਹਿੰਦਾ ਸੀ ਕਰਨ ਵਾਲਾ ਤੇ ਇਹ ਕੱਲ੍ਹ ਕੰਪਲੀਟ ਕਰ ਗਏ ਅੰਦਰਲਾ ਕੰਮ। ਅੱਜ ਬਿਉਂਤ ਮਿਸਤਰੀ ਇਹ ਬਣਾਉਂਦਾ ਸੀਗਾ ਵੀ ਜਿਹੜਾ ਥੱਲੇ ਚਾਹਾ ਪਿਆ ਹੈਗਾ ਉਹ ਇਹ ਪਾ ਕੇ ਇਹਦੇ ਉੱਪਰ ਤੇ ਉੱਪਰ ਇੱਟਾਂ ਕਿਰਾਂ ਚਿਣ ਕੇ ਘੋਲਾ ਪਾਉਣ ਦੀ ਸੰਭਾਵਨਾ ਹੈਗੀ। ਘੋਲਾ ਤਾਂ ਸ਼ਾਮ ਤੱਕ ਪੈਣਾ ਵੀ ਨਹੀਂ ਹੈ ਕਿਉਂਕਿ ਹਲੇ ਕੰਮ ਕਾਫੀ ਪਿਆ ਹੈਗਾ। ਤੇ ਅੱਜ ਮੈਂ, ਡੈਡੀ, ਬਿੰਦਰ ਤੇ ਮਿਸਤਰੀ ਚਾਰ ਜਣੇ ਹੋਵਾਂਗੇ। ਤੇ ਅੱਜ ਸਲਾਹ ਇਹ ਕਰਦੇ ਸੀਗੇ ਵੀ ਇਹਦੇ ਉੱਤੇ ਚਾਹਾ ਪਾ ਕੇ ਇਹਨੂੰ ਫਲਾ ਫਰਸ਼ ਦੇ ਲਈ ਰੈਡੀ ਕਰ ਦਿਆਂਗੇ ਸਾਰੀ ਜਗ੍ਹਾ ਨੂੰ। ਆਪਣੇ ਕੋਲ ਸੁੱਕੀ ਮਿੱਟੀ ਵਾਧੂ ਪਈ ਹੈਗੀ, ਇਹ ਮਿੱਟੀ ਇੱਥੇ ਕੰਮ ਆ ਜੂਗੀ ਜਦੋਂ ਇੱਥੇ ਫਰਸ਼ ਲਾਵਾਂਗੇ। ਤੇ ਹੋ ਸਕਦਾ ਹੈਗਾ ਬਈ ਚਾਹਾ ਘੱਟ ਜੇ, ਕਿਉਂਕਿ ਥੱਲੇ ਇੱਥੇ ਵੀ ਪਾਉਣਾ ਹੋਊਗਾ ਚਾਹਾ, ਉੱਪਰ ਵੀ ਪਾਉਣਾ ਹੋਊ। ਬਾਕੀ ਥੱਲੇ ਪਈ ਆ ਮਿੱਟੀ, ਜੇ ਪੰਜ ਸੱਤ ਬੱਠਲਾਂ ਦੀ ਲੋੜ ਪਈ ਤਾਂ ਹੱਥੀਂ ਚੜ੍ਹਾ ਲਾਂਗੇ। ਪਹਿਲਾਂ ਆਪਣੇ ਕੋਲ ਲਿਫਟਿੰਗ ਮਸ਼ੀਨ ਹੈਗੀ ਸੀਗੀ, ਹੁਣ ਉਹਦੀ ਜ਼ਰੂਰਤ ਨਹੀਂ ਸੀ, ਤਾਂ ਕਰਕੇ ਉਹ ਛੱਡ ਆਏ ਸੀਗੇ ਪਿੰਡ। ਹੁਣ ਚੱਲਦੇ ਆਂਗੇ ਪਿੰਡ, ਇੱਕ ਤਾਂ ਦੁੱਧ ਪਾ ਕੇ ਆਉਣਾ ਹੈਗਾ, ਇੱਕ ਅੱਜ ਪਿੰਡ ਕਿਸੇ ਦੇ ਜਿਹੜੇ ਪੁਰਾਣੇ ਗੁਆਂਢੀ ਨੇ ਉਹਨਾਂ ਦੇ ਸਹਿਜ ਪਾਠ ਦਾ ਭੋਗ ਹੈਗਾ, ਅੱਜ ਭੋਗ 'ਤੇ ਮੱਥਾ ਟੇਕ ਕੇ ਆਉਣਾ। ਤੇ ਬਿੰਦਰ ਤੇ ਮਿਸਤਰੀ ਅੱਜ ਇਕੱਲੇ ਨੇ ਕਿਉਂਕਿ ਡੈਡੀ ਖੇਤ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਨਾਲ ਵੀ ਲੱਗਣਾ ਪਊਗਾ। ਇੱਕ ਤਾਂ ਚਾਹਾ ਚੜਾਉਣਾ ਹੈਗਾ ਉੱਪਰ ਤੇ ਨਾਲ ਇੱਟਾਂ ਵਗੈਰਾ ਫੜਾਉਣੀਆਂ ਪੈਣਗੀਆਂ, ਟਾਈਲਾਂ ਜਿਹੜੀਆਂ ਉੱਪਰ ਫਰਸ਼ ਵਾਸਤੇ। ਵੈਸੇ ਤਾਂ ਕੁਛ ਕੁ ਪਈਆਂ ਨੇ ਪਰ ਫੇਰ ਵੀ ਕੁਛ ਘਟੀਆਂ ਵਧੀਆਂ ਤਾਂ ਉਹੋ ਜਿਹਾ ਹਿਸਾਬ ਕਿਤਾਬ ਦੇਖਣਾ ਪਊਗਾ। ਤੇ ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣੇ ਆਹ ਵਾਲੇ ਕੰਮ ਆਪਾਂ ਨਿਬੇੜ ਲਈਏ ਤੇ ਆ ਕੇ ਫਿਰ ਮਿਸਤਰੀਆਂ ਨਾਲ ਕਰਦੇ ਹਾਂ ਗੱਲਬਾਤ, ਦੇਖਦੇ ਹਾਂ ਕੀ ਵਿਉਂਤਬੰਦੀ ਬਣਾਉਂਦੇ ਨੇ ਕੰਮ ਕਾਰ ਦੀ ਅੱਜ ਉਹ।
ਤੁਮ ਠਾਕੁਰ ਤੁਮ
ਤੇ ਸਹਿਜ ਪਾਠ ਦੇ ਭੋਗ ਤੋਂ ਬਾਅਦ ਹੁਣ ਮੈਂ ਹਰਦੀਪ ਕੋਲੇ ਆਇਆ ਸੀਗਾ ਹਾਰਨ ਚੈੱਕ ਕਰਾਉਣ। ਮੇਰੇ ਕੋਲ ਘਰੇ ਪਿਆ ਸੀਗਾ, ਲਵੇਟ ਕੇ ਰੱਖਿਆ ਹੋਇਆ ਰੂਟਸ ਦਾ, ਕਾਫੀ ਚਿਰ ਦਾ ਲਾਇਆ ਹੋਇਆ। ਤੇ ਇਹ ਮੈਨੂੰ ਐਂ ਸੀ ਮੈਂ ਕਿਹਾ ਚੱਲ ਚੱਲ ਪਊਗਾ, ਇਹ ਚੱਲਿਆ ਨਹੀਂ ਹੈਗਾ। ਤੇ ਹੁਣ ਇਹਦੀ ਮੋਟਰਸਾਈਕਲ ਦੀ ਬੈਟਰੀ ਤੇ ਲਾ ਕੇ ਦੇਖਿਆ ਸੀਗਾ। ਤੇ ਪਿੰਡੋਂ ਭੋਗ ਵਗੈਰਾ ਤੋਂ ਮੱਥਾ ਟੇਕ ਕੇ ਹਰਦੀਪ ਕੋਲੇ ਜਾ ਕੇ ਮੈਂ ਮਿਸਤਰੀਆਂ ਕੋਲੇ ਆ ਗਿਆ ਸੀਗਾ। ਆ ਕੇ ਤੇ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ ਹੈਗਾ, ਕਿਰਾਂ ਗਾਰਾ ਵਗੈਰਾ ਫੜਾਤਾ, ਮੈਂ ਵੀ ਨਾਲ ਲੱਗਿਆ ਹੋਇਆ ਸੀਗਾ, ਇੱਟਾਂ ਫੜਾਤੀਆਂ। ਤੇ ਇੱਧਰ ਚਾਚੀ ਗੱਡੀ ਦੇ ਵਿੱਚ ਚੂਹੀ ਵੜ ਗਈ, ਸਾਰਾ ਟੱਬਰ ਲੱਗ ਲੱਭਣ ਤੇ ਲੱਗਿਆ ਹੋਇਆ। ਤੇ ਅੱਜ ਇਹਨਾਂ ਕਹਿੰਦੀ ਮੇਰੇ ਖਿਆਲ 'ਚ ਅੱਜ ਮੀਟ ਬਣਨਾ ਹੈਗਾ।
ਆਪਣੇ। ਚੱਲ ਕਾਹਨੂੰ ਝੇੜ ਕਰਨੀ ਹੈਗੀ, ਚਾਚੀ ਹੈ ਕੋਲੇ। ਤੇ ਆਪਣੇ ਬਾਹਰ ਚ ਲਿਆ ਕੇ ਗੱਡੀ ਖੜਾ ਲਈ ਵੀ ਚੂਹੀ ਹੈ ਦੇਖ। ਤੇ ਚਲੋ ਉਹ ਤਾਂ ਹਾਸੀਆਂ ਖੇਡੀਆਂ ਉਹਨਾਂ ਦੇ ਨਾਲ। ਆਹ ਚੂਹਿਆਂ ਦਾ ਔਖਾ ਹੁੰਦਾ ਹੈਗਾ ਜਦੋਂ ਗੱਡੀ 'ਚ ਵੜ ਜਾਂਦੀ ਹੈ ਨਾ, ਵਿੱਚੋਂ ਸਾਰੀ ਕੁਤਰ ਦਿੰਦੀ ਆ। ਪਹਿਲਾਂ ਆਪਣੇ ਵਾਲੀ ਵੀ ਇੱਕ ਸੀਟ ਕੁਤਰਤੀ ਸੀਗੀ ਤੇ ਬਾਅਦ 'ਚ ਮੈਂ ਉਹ 'ਚ ਜਾਲੀਆਂ ਲਵਾਤੀਆਂ ਸੀਗੀਆਂ। ਜਾਲੀਆਂ ਥੋੜ੍ਹੀਆਂ ਹਲਕੀਆਂ ਲਵਾਈਆਂ ਨੇ ਤਾਂ ਕਿ ਉਹ ਵਿੱਚੋਂ ਨਹੀਂ ਫਿਰ ਬਾਹਲੀਆਂ ਸਖਤ, ਮਿਸਤਰੀ ਕਹਿੰਦਾ ਛੇਤੀ ਖਰਾਬ ਹੋ ਜਾਂਦੀਆਂ ਨੇ। ਤੇ ਜਾਲੀਆਂ ਦੇ ਬਿਨਾਂ ਅੰਦਰ ਜਦੋਂ ਵੜ ਜਾਂਦੀ ਫਿਰ ਨੁਕਸਾਨ ਵੱਧ ਕਰਦੇ। ਹੁਣ ਤਾਰਾਂ ਤੂਰਾਂ ਟੁੱਕਤੀਆਂ ਤੇ ਉਹ ਦੇਖੀ ਜਾਂਦੇ ਨੇ ਵੀ ਕਿੱਥੋਂ ਕੀ ਕੁਝ ਨੁਕਸਾਨ ਕਰਤਾ ਅੰਦਰ। ਤੇ ਇੱਧਰ ਆਪਣਾ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ ਹੈਗਾ, ਫਰਸ਼ ਲਾਉਣ ਲੱਗ ਗਏ। ਇੱਟਾਂ ਕੇਰਾਂ ਮੈਂ ਪੂਰੀਆਂ ਪਹੁੰਚਾਤੀਆਂ। ਗਾਰਾ ਲਿਆਓ ਵੀ, ਗਾਰਾ ਫੜਾਓ ਕੇਰਾਂ। ਤੇ ਥੱਲੇ ਡੈਡੀ ਤੇ ਬਿੰਦਰ ਖੜੇ ਨੇ, ਮੈਂ ਉੱਪਰੋਂ ਇੱਥੋਂ ਫੜ ਕੇ ਅੱਗੇ ਡਿਲੀਵਰ ਕਰ ਦੇਣਾ ਉੱਥੇ। ਲਾਉਂਦੇ ਲਾਉਂਦੇ ਫਰਸ਼ ਚੌਥਾ ਰਦਾ ਚੱਲ ਪਿਆ। ਪਹਿਲਾਂ ਤਿੰਨ ਰਦੇ ਲਾਤੇ ਕਿ ਦੋ ਇੱਟਾਂ ਸਿੱਧੀਆਂ ਤੇ ਇੱਕ ਇੱਟ ਟੇਢੀ। ਤਿੰਨ ਰਦੇ ਉੱਧਰਲੇ ਕੰਪਲੀਟ ਹੋ ਗਏ। ਸਾਢੇ ਤਿੰਨ ਰਦੇ ਕੰਪਲੀਟ ਹੋਣ ਤੋਂ ਬਾਅਦ ਹੁਣ ਮਿਸਤਰੀ ਨੀਚੇ ਕੋਈ ਜ਼ਰੂਰੀ ਕੰਮ ਗਏ ਹੋਏ ਨੇ ਤੇ ਪਾਣੀ ਧਾਣੀ ਪੀਣਾ। ਆਪਣਾ ਪਾਣੀ ਬਿੰਦਰ ਨੇ ਉੱਤੇ ਪਹੁੰਚਾਤਾ। ਬਿੰਦਰ ਬਾਈ ਧੰਨਵਾਦ, ਮਿਹਰਬਾਨੀ। ਬੁੜੇ ਹੋ ਗਏ ਹੁਣ, ਗੋਡਿਆਂ ਗਾਡਿਆਂ ਦਾ ਔਖਾ, ਮੈਨੂੰ ਉਤਰਨਾ ਕਰਨਾ ਔਖਾ, ਤਾਂ ਕਰਕੇ ਮੈਂ ਤਾਂ ਇੱਥੋਂ ਪਾਣੀ ਤਾਂ ਹੀ ਮੰਗਾ ਲਿਆ। ਹਾਂ, ਦੁਪਹਿਰ ਦਾ ਸਮਾਂ ਹੋ ਗਿਆ, ਇੱਕ ਵੱਜ ਗਿਆ ਤੇ ਹੁਣ ਮਿਸਤਰੀ ਵਰਗੇ ਚਾਹ ਪਾਣੀ ਪੀਣਗੇ ਤੇ ਰੈਸਟ ਕਰਨਗੇ। ਤੀਜਾ ਹਿੱਸਾ ਲੱਗਿਆ ਹਲੇ, ਕਿਉਂਕਿ ਜਿਹੜਾ ਟੈਂਕੀ ਵਾਲਾ ਥਾਂ ਗਾ ਇਹਦੇ ਥੱਲੇ ਜ਼ਿਆਦਾ ਟਾਈਮ ਲੱਗ ਗਿਆ, ਕਿਉਂਕਿ ਥੱਲੇ ਜ਼ਿਆਦਾ ਝੁੱਕ ਕੇ ਇਹਦੇ ਥੱਲੇ ਇੱਟਾਂ ਲਾਉਣੀਆਂ ਪੈਂਦੀਆਂ ਨੇ। ਤੇ ਇਹ ਤੋਂ ਬਾਅਦ ਬਸ ਸਿੱਧਾ ਹੀ ਆ ਫਰਸ਼। ਇੰਨਾ ਕੁ ਹਿੱਸਾ ਇਹ ਛੱਡਤਾ ਕਿਉਂਕਿ ਇਹਦੇ ਵਿੱਚ ਇੱਥੇ ਖੱਡੇ ਮਾਰੇ ਹੋਏ ਨੇ ਪਾਈਪਾਂ ਦੇ ਕੋਲੇ, ਜਿਹੜੀਆਂ ਪਾਈਪਾਂ ਪਾਈਆਂ ਸੀਗੀਆਂ ਉਹ ਹਲੇ ਬਾਅਦ 'ਚ ਮਿਸਤਰੀ ਕਹਿੰਦਾ ਵੀ ਸੀਮੈਂਟ ਪਾਵਾਂਗੇ। ਤੇ ਬਸ ਇੰਨਾ ਕੁ ਹਿੱਸਾ ਰਹਿ ਗਿਆ, ਇਹ ਤੋਂ ਬਾਅਦ ਤਾਂ ਸਿੱਧੀ ਚਣਾਈ ਹੋਣੀ ਹੈਗੀ। ਵੈਸੇ ਵੀ ਚਣਾਈ ਸਿੱਧੀ ਹੋਣੀ ਹੈ ਇਹ ਤੋਂ ਬਾਅਦ, ਕਿਉਂਕਿ ਜਿਹੜਾ ਇਹਦੇ ਥੱਲੇ ਥੰਮਲਾ ਹੈਗਾ ਟੈਂਕੀ ਵਾਲਾ ਉਹ ਸਾਹਮਣੇ, ਬਸ ਉਹ ਉਹਦੀ ਲੋੜ ਨਹੀਂ ਹੈਗੀ। ਹਲਕੀ ਹਲਕੀ ਬਿਲ ਰਹਿ ਜੂਗੀ, ਉਹ ਮਸਾਲੇ ਨਾਲ ਭਰ ਜੂ। ਤੇ ਇਹ ਤੋਂ ਬਾਅਦ ਬਸ ਮਿੱਟੀ ਵਗੈਰਾ ਚੜਾਈ ਪਈ ਆ, ਸਾਰਾ ਸਮਾਨ ਓਕੇ ਹੈਗਾ ਤੇ ਗਾਰਾ ਵਗੈਰਾ ਰੈਡੀ ਆ। ਬਸ ਇਹ ਤੋਂ ਬਾਅਦ ਦੁਬਾਰੇ ਹੁਣ ਚਾਹ ਪਾਣੀ ਪੀਣ ਤੋਂ ਬਾਅਦ ਕੰਮ ਸ਼ੁਰੂ ਕਰਨਾ ਹੈਗਾ ਇਹਦੇ ਤੇ। ਉਹੀ ਟੁੱਟ ਪਈ ਜਾਂਦਾ ਬਿੰਦਰ, ਪਤਾ ਨਹੀਂ ਕੀ ਗੱਲ ਹੈਗੀ। ਇਹ ਟੁੱਟ ਤਾਂ ਨਹੀਂ ਚੱਕੀ ਫਿਰਦਾ ਕਿਤੇ ਮਾਰਨ ਨੂੰ, ਦੇਖੀ। ਤੇ ਮਿਸਤਰੀ ਹੋਰੇ ਚਾਹ ਪਾਣੀ ਪੀ ਕੇ ਦੁਬਾਰੇ ਕੰਮ ਤੇ ਆ ਗਏ। ਤੇ ਉਦੋਂ ਪਰਲੇ ਪਾਸੇ ਤਾਂ ਆਪਾਂ ਨੇ ਟੈਂਕੀ ਤੋਂ ਲੈ ਆਉਂਦਾ ਸੀ ਕੰਮ, ਹੁਣ ਤਾਂ ਸਿੱਧੀਆਂ ਨੇ। ਤੇ ਹੁਣ ਗਾਰੇ ਦੀ ਵਿਉਂਤ ਬਣਾਉਂਦੇ ਸੀਗੇ ਵੀ ਗਾਰਾ ਮਿਸਤਰੀ ਕੋਲੇ ਕਿਵੇਂ ਪਹੁੰਚਦਾ ਕਰੀਏ, ਵੀ ਕੇਰਾਂ ਉੱਪਰ ਢੇਰੀ ਲਾ ਲਈਏ ਪੱਲੀ ਵਿਛਾ ਕੇ, ਜਾਂ ਫਿਰ ਦੋ ਚਾਰ ਬੱਠਲਾਂ 'ਚ ਪਾ ਕੇ ਰੱਖ ਦਈਏ ਥੱਲੋਂ ਮੰਗਾ ਕੇ। ਉਹ ਦੇਖਦੇ ਹਾਂ ਕੀ ਵਿਉਂਤ ਬਣਦੀ ਹੈ।
ਤੇ ਉਤਲੇ ਪਾਸੇ ਫਰਸ਼ ਲੱਗਦਾ ਲੱਗਦਾ ਉਦੋਂ ਗਾਹਾਂ ਤਿੰਨ ਰਦੇ ਲੱਗ ਗਏ, ਤੇ ਹੁਣ ਅਗਲੇ ਤਿੰਨ ਰਦਿਆਂ ਦੀ ਮਿਸਤਰੀ ਤਿਆਰੀ ਕਰੀ ਜਾਂਦਾ ਗਾਜ ਗੁਜ ਮਾਰ ਕੇ। ਤੇ ਗਾਰਾ ਵਗੈਰਾ ਸਾਡੇ ਕੋਲੇ ਰੈਡੀ ਆ ਸਮਾਨ, ਮੇਰੇ ਕੰਨੀਓ ਸਾਰਾ ਕੁਝ ਓਕੇ ਹੈਗਾ। ਤੇ ਹੁਣ ਮਿਸਤਰੀ ਦੀ ਘਾਟ ਆ ਬਸ, ਜਦੋਂ ਇਧਰੋਂ ਗਜ ਵੱਜ ਗਿਆ ਤੇ ਨਾਲ ਦੀ ਨਾਲ ਦੁਬਾਰੇ ਇੱਟਾਂ ਧਰਨ ਲੱਗ ਜਾਣਗੇ ਗਾਰੇ 'ਚ। ਤੇ ਇਧਰਲੇ ਪਾਸੇ ਬੜੀ ਡੂੰਘੀ ਰਾਏ ਵਾਲੀ ਹੋ ਕੇ ਹੁਣ ਦੁਬਾਰੇ ਚੋਬਰ ਕੰਮ ਤੇ ਚੱਲੇ ਨੇ। ਤੇ ਗਾਰਾ ਕਿੰਨਾ ਕੁ ਪਿਆ ਹੈਗਾ ਸਰਜੂ ਗਾਰੇ ਦਾ? ਗਾਰੇ ਦਾ ਵਾਹ ਠੀਕ ਆ, ਵਾਹ ਵਾਹ ਵਾਹ, ਕਿਆ ਬਾਤ ਆ। ਇੰਨਾ ਤਾਂ ਮੁੱਕਦਾ ਨਹੀਂ ਹੈਗਾ ਜੇ ਨਾ ਲਾਈਏ। ਤੇ ਗਾਰਾ ਸਾਡੇ ਕੋਲ ਬਹੁਤ ਪਿਆ, ਥੱਲੇ ਵੀ ਕੰਮ ਲੈ ਲਾਂਗੇ ਉਹ ਤੋਂ, ਕਿਉਂਕਿ ਆਹ ਮੰਮਟੀ ਦੇ ਥੱਲੇ ਵਾਲੇ ਪਾਸੇ ਜਿਹੜੀ ਉਹ ਰਾਹਦਾਰੀ ਜੀ ਛੱਡੀ ਹੈਗੀ ਸਟੋਰ ਵਾਂਗੂ ਤੇ ਐਲ ਟਾਈਪ, ਉਹਦੇ 'ਚ ਵੀ ਗਾਰਾ ਪਊਗਾ ਤੇ ਉਹ 'ਚ ਮਿੱਟੀ ਵਗੈਰਾ, ਮਿੱਟੀ ਦਾ ਵੀ ਸਰ ਜੂਗਾ। ਨਹੀਂ ਮਿੱਟੀ ਵੀ ਪਈ ਹੈਗੀ, ਮਿੱਟੀ ਕੋਠੇ ਤੇ ਵੀ ਪਈ ਹੈਗੀ। ਬਸ ਤਕਰੀਬਨ ਤਕਰੀਬਨ ਦੋਨੇ ਪਾਸੇ ਡੰਗਾ ਲੈ ਜੂਗਾ। ਮਿਸਤਰੀ ਇੱਟਾਂ ਪਾਸੇ ਚੱਕਣੀਆਂ ਪੈਣਗੀਆਂ ਕਿ ਇੱਕ ਵਾਰੀ ਗੱਜ ਮਾਰ ਕੇ ਦੋ ਚਾਰ ਪੱਟੀਆਂ ਲਾਉਣੀਆਂ ਨੇ? ਮੈਂ ਵੀ ਉਹੀ ਸੋਚ ਰਿਹਾ ਸੀ, ਮੈਂ ਕਿਹਾ ਜਿਵੇਂ ਹਲੇ ਗੱਜ ਮਾਰ ਕੇ ਇੱਕ ਦੋ ਪੱਟੀਆਂ ਲੱਗ ਜਾਣ ਤਾਂ ਆਹ ਸਾਰੀਆਂ ਇੱਟਾਂ ਮਗਰ ਆ ਜਾਣਗੀਆਂ ਤੇ ਇੱਥੇ ਥਾਂ ਹੋ ਜੂਗੀ ਆਪਣੇ ਕੋਲੇ, ਨਾਲੇ ਇੱਟਾਂ ਘਟ ਜਾਣਗੀਆਂ। ਇੱਟਾਂ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਸਾਰੀ ਜਾਊ ਹਨਾ, ਕੋਈ ਪੰਜ ਸੱਤ ਇੱਟਾਂ ਦਸ ਇੱਟਾਂ ਤਾਂ ਉੱਧਰ ਉੱਧਰ ਹੀ ਜਾਣਗੀਆਂ। ਬਾਕੀ ਦੇਖਦੇ ਹਾਂ, ਕੰਮ ਚੱਲੀ ਜਾਂਦਾ ਹੈਗਾ, ਕੀ ਬਣਦਾ ਫਾਈਨਲ ਤੇ। ਸੜਕ ਧਿਆਨ ਨਾਲ ਕ੍ਰਾਸ ਕਰ ਲਈਏ। ਤੇ ਮੈਂ ਆਇਆ ਸੀ ਮੋਟੇ ਕੋਲੇ ਥੋੜਾ ਜਿਹਾ ਕੋਈ ਜ਼ਰੂਰੀ ਕੰਮ, ਮੋਟੇ ਤੋਂ ਜਿਹੜਾ ਰੇਲਿੰਗ ਦੇ ਉੱਤੇ ਰੰਗ ਕਰਾਇਆ ਸੀਗਾ ਉਹਦੇ ਪੈਸੇ ਦੇਣ। ਤੇ ਹੁਣ ਇਹਦੀ ਵਰਕਸ਼ਾਪ ਦੇ ਅੰਦਰ ਲਾ ਕੇ ਨਾਲ ਗੱਲਬਾਤ ਕਰਦੇ ਆਂਗੇ। ਮਿਸਤਰੀ ਚਲੇ ਗਏ ਸੀਗੇ ਤੇ ਸੁਣਦੇ ਆਂ ਇਹਦੀਆਂ ਗੱਲਾਂ ਬਾਤਾਂ। ਹਾਂ ਵੀ ਮੋਟਿਆ, ਕੀ ਹਾਲ ਚਾਲ ਹੈ ਤੇਰਾ? ਕਾਇਮ ਹੈ? ਸੰਗੀ ਜੇ ਜਾਂਦਾ ਹੈਗਾ? ਠੰਡ ਲੱਗਦੀ ਹੈਗੀ? ਅੱਛਾ, ਮੈਂ ਕਿਤੇ ਸੰਗਦਾ ਮੋਟਾ। ਬੱਸਾਂ ਦੀ ਪੂਰੀ ਤੇਰੇ ਕੋਲੇ ਆਵਾਜਾਈ ਫੁੱਲ ਰਹਿੰਦੀ ਆ ਨਾ ਇੱਥੇ, ਵਧੀਆ ਨਜ਼ਾਰਾ, ਬਾ ਠੀਕ ਹੈ।
ਨਜ਼ਾਰੇ ਆਈ ਜਾਂਦੇ, ਜਾਈ ਜਾਂਦੇ।